ਹਾਏ, ਉਹਦਾ ਮੂੰਹ ਪਾਉਂਦਾ ਮੂੰਹ 'ਚ ਪੂਰਾ। So good morning guys, time ਕਿੰਨਾ ਹੋ ਗਿਆ? ਗੁੱਡ ਆਫਟਰਨੂਨ ਹੋ ਚੁੱਕਾ ਵਾ। ਮੈਂ ਥੋੜਾ ਨਹੀਂ ਠੀਕ ਸੀਗੀ, ਤੁਹਾਨੂੰ ਪਤਾ ਹੀ ਆ, ਤੇ ਅਸੀਂ ਗਏ ਸੀ, ਗਲੂਕੋਜ਼ ਵਗੈਰਾ ਲਵਾ ਕੇ ਲੈ ਕੇ ਆਏ ਆ, ਦਵਾਈ ਦੂਈ ਲੈ ਕੇ ਆਏ ਆ। ਤੇ ਇਹ ਮੇਰਾ ਭਰਾ ਵਾ, ਮੈਂ ਮਿਲਾ ਹੀ ਨਹੀਂ ਪਾਈ ਤੁਹਾਨੂੰ, ਕੱਲ ਆਈ ਸੀ ਇਹ। ਥੋੜੀ ਬਿਮਾਰ ਕਰਕੇ ਨਹੀਂ ਮਿਲਾਇਆ ਗਿਆ। ਅੱਜ ਤੁਸੀਂ ਮਿਲ ਲਓ, ਮਿਲ ਲਓ ਉਹਨਾਂ ਨੂੰ ਕਿ ਹੈਲੋ ਗਾਇਸ।
ਹੈਲੋ ਗਾਇਸ।
ਕਿੱਦਾਂ ਹੋ ਤੁਸੀਂ?
ਕਿੱਦਾਂ ਹੋ ਤੁਸੀਂ?
ਇਹ ਬੜਾ ਕਿਊਟ ਆ। ਐਂਡ ਅੱਜ ਅਸੀਂ ਇਹਨਾਂ ਨੂੰ ਨਵਾਉਣਾ ਵਾ, ਗੰਦਿਆਂ ਨੂੰ, ਸਾਡਿਆਂ ਨੂੰ। ਬੜੇ ਹੀ ਗੰਦੇ ਜਲਦੀ ਹੁੰਦੇ ਨੇ ਦੋਨੋਂ ਜਾਣੇ, ਨਵਾਉਂਦੇ ਆ। ਸੋ ਬੜੇ ਦਿਨਾਂ ਤੋਂ ਅਸੀਂ ਸੋਚ ਰਹੇ ਸੀਗੇ ਇਹਨਾਂ ਨੂੰ ਨਵਾ ਦਈਏ ਗੰਦਿਆਂ ਨੂੰ, ਦੋਨਾਂ ਨੂੰ। ਬਿਮਾਰ ਸੀ ਮੈਂ, ਤਾਂ ਕਰਕੇ ਘੋਲ ਜੀ ਕਰਦੀ ਪਈ ਸੀਗੀ ਇਹਨੂੰ ਕਿ ਨਵਾਈਏ ਨਾ, ਪਾਣੀ ਪੀਂਦੇ ਆ। ਤੇ ਫਿਰ ਹੁਣ ਅਸੀਂ ਇਹਨਾਂ ਨੂੰ ਨਵਾ ਨਵੂ ਕੇ, ਇਹਨਾਂ ਨੂੰ ਡਰਾਇਰ ਡਰੂਇਰ ਮਾਰ ਕੇ, ਫਿਰ ਇਹਨਾਂ ਨੇ ਲੈਣੇ ਆ ਭਾਈ ਸਾਹਿਬ ਨੇ ਕੱਪੜੇ ਜੀ, मेरे भाई ने कपड़े लेने हैं, तो फिर इसको कपड़े दिलान हम जाएंगे अमृतसर। तो ਫਿਰ ਮਿਲਦੇ ਆ ਤੁਹਾਨੂੰ ਉੱਥੇ ਪਹੁੰਚ ਕੇ। ਇੱਕ ਕਰਕੇ ਤੈਨੂੰ ਨਵਾਉਣਾ ਸੀ, ਮੇਰੀ ਗੁਗਲੀ ਨੇ ਨਹਾਉਣਾ ਸੀ, ਨਹੀਂ ਮੇਰੀ ਪੂੰਗੀ ਨੇ, ਨਹੀਂ ਮੇਰੀ ਚੂੰਗੀ ਨੇ।
ਚਲੋ ਮੈਕਸ, ਉੱਪਰ ਆ ਜਾ, ਨਹਾਈਏ।
ਮੈਕਸ ਨੂੰ ਤਾਂ ਮਾਸੀ ਨੇ ਸੱਚ ਨਵਾਇਆ ਨਹੀਂ ਸੀ 2 ਦਿਨ ਪਹਿਲਾਂ, 3 ਦਿਨ।
ਨਹੀਂ ਨਵਾਇਆ ਨਾ, ਪਤਾ ਲੱਗਣ ਡਿਆ, ਸਮੈਲ ਥੋੜੀ ਥੋੜੀ ਆ ਰਹੀ ਹੈ ਲਾਗੋਂ। ਚਲੋ ਚੱਕੋ ਮੈਕਸ।
इसको नहाएंगे हम तो, इसको नहाएंगे, मेरी गुगली को, मेरी गुगली को, मेरी पुगली को।
ਕਿੱਥੇ ਸ਼ੈਂਪੂ ਕਿੱਥੇ ਰੱਖਿਆ ਵਾ?
ਕਿਹੜੇ ਸ਼ੈਂਪੂ ਨਾਲ ਨਵਾਉਣਾ ਇਹਨੂੰ?
ਇਹਦਾ ਕਿੱਥੇ? ਇੱਥੇ ਨਹੀਂ ਰੱਖਿਆ ਹੈ ਕੋਈ ਇੱਥੇ ਇਹਦਾ?
ਇਹਦਾ ਕੋਈ ਸ਼ੈਂਪੂ ਨਹੀਂ ਹੈਗਾ।
ਇੱਧਰ ਵੀ ਕੋਈ ਇੱਕ ਦੇਖਿਆ ਤਾਂ ਹੈਗਾ ਸੀ ਕੁੱਤਿਆਂ ਜਿਹਾ ਦਾ। ਨਹੀਂ, ਲੀਵਰ ਦੀ ਆ। ਉਹ ਬਾਹਰ ਪੁੱਛਿਆ ਜਾਂ ਮਾਸੀ ਨੂੰ ਪਤਾ ਹੋਣਾ ਸੀ।
ਨਹੀਂ ਹੈਗਾ।
ਪੁੱਛ ਕੇ ਨਾਲ ਇਹਨੂੰ ਪੁੱਛ ਕੇ ਮੈਕਸ ਨੂੰ ਨਵਾਇਆ ਹੈ ਕਿ ਨਹੀਂ ਉੱਧਰ।
ਯਾਰ ਮੇਰੀ ਗੱਲ ਸੁਣੋ, ਉਦਣ ਮਾਸੀ ਨੇ ਨਵਾਇਆ ਸੀ ਮੈਕਸ ਨੂੰ, ਕੁੱਤਿਆਂ ਦਾ ਸ਼ੈਂਪੂ ਮੁੱਕ ਚੁੱਕਾ ਸੀਗਾ ਤੇ ਫਿਰ ਮਾਸੀ ਨੇ ਦੂਜੇ ਸ਼ੈਂਪੂ ਨਾਲ ਹੀ ਨਵਾਏ ਸੀ। ਆਪਾਂ ਵੀ ਦੂਜੇ ਨਾਲ ਨਵਾ ਦਿੰਦੇ ਹਾਂ।
ਦੂਜੇ ਨਾਲ ਨਵਾ ਦਿੰਦੇ ਆ।
ਜਦੋਂ ਆਪਾਂ ਫਿਰ ਜਾਵਾਂਗੇ, ਹੁਣ ਅੱਜ ਲੈ ਆਵਾਂਗੇ ਅੰਮ੍ਰਿਤਸਰ ਤੋਂ
ਚਲੋ ਮੈਕਸ, ਨਾਈ ਨਾਈ ਕਰੀਏ।
ਇਹ ਪਾਣੀ ਪੀਂਦਾ ਵਾ ਨਾ, ਇਹਨੇ ਸਾਰੇ ਕਿਤੇ ਪਾਣੀ ਪਾਣੀ ਕਰ ਦੇਣਾ, ਪੋਚਾ ਲਾਈ ਦਾ ਕੋਈ ਫਾਇਦਾ ਨਹੀਂ।
ਉੱਪਰ ਛੱਤ ਤੇ ਲੈ ਕੇ ਜਾਣਾ ਇਹਨਾਂ ਨੂੰ।
ਆਹ ਮਾਰਿਆ ਹੀ ਨੋ ਮੇਰੇ ਕੁੱਤਾ।
ਚਲੋ ਮੈਕਸ, ਉੱਪਰ ਚਲੋ।
ਇਹ ਇੱਕ ਬਾਲਟੀ ਭਰਦੇ ਆ ਇਹਦੇ ਵਾਸਤੇ ਹਨਾ ਨਹਾਉਣ ਨੂੰ।
ਹਾਂ, ਗੀਜ਼ਰ ਔਨ ਕੀਤਾ ਵਾ ਨਾ, ਉਹ ਗਰਮ ਪਾਣੀ ਨਾਲ ਨਵਾਵਾਂਗੇ ਇਹਨੂੰ ਥੋੜਾ ਜਿਹਾ ਕਰਕੇ। ਮੈਕਸ, ਚਲੋ ਉੱਪਰ ਚਲੀਏ, ਆ ਜਾ।
ਸ਼ੈਂਪੂ ਕਿਹੜਾ ਉੱਪਰ ਪਿਆ ਨਾ, ਸ਼ੈਂਪੂ ਉਹਦੇ ਨਾਲ ਨਵਾ ਦਿੰਦੇ।
ਹੈਗਾ ਨਾ ਉੱਪਰ ਪਿਆ?
ਹਾਂ।
ਚਲੋ ਆਓ ਫਿਰ ਉੱਪਰ ਚਲੀਏ।
ਮੇਰੀ ਗੱਲ ਸੁਣ, ਬਾਹਰੋਂ ਬਾਲਟੀ ਲੈ ਕੇ ਆਈ, ਇਹਨੇ ਤਾਂ ਚੱਲ ਜਾਣਾ। ਮੈਕਸ ਜਾ।
ਮੈਕਸ ਚੱਲ ਆ ਜਾ।
ਬਾਹਰ।
ਆ ਜਾਓ ਮੈਕਸ, ਆ ਜਾਓ, ਪਾਣੀ ਤਿਆਰ ਹੋਣ ਲੱਗਾ ਤੇਰਾ ਨਹਾਉਣ ਵਾਲਾ। ਆ ਜਾ, ਆ ਜਾ, ਨਵਾਉਣਾ ਅੱਜ ਤੈਨੂੰ।
Aj ਮੈਕਸ ਨਹਾਊਗਾ, ਭੱਜਣਾ ਨਹੀਂ ਆ, ਡਰਦਾ ਬੜਾ ਨਹਾਉਣ ਤੋਂ ਨਾ ਇੱਕ ਤੇ। ਮੀਕੂ, ਤੇਰੀ ਵਾਰੀ ਆ ਗਈ ਨਹਾਉਣ ਦੀ ਅੱਜ। ਲੁਕੋ ਨਾ ਦੋਵੇਂ ਜਾਣੇ, ਨਹਾਉਣਾ ਤਾਂ ਪੈਣਾ ਹੀ ਆ। ਇੱਕ ਉਹ ਪਿਆ ਵਾ ਫਲੈਕਸ ਵਾਲਾ। ਆਹ ਕਿਹੜੇ ਸ਼ੈਂਪੂ ਨਾਲ ਨਵਾਉਣ ਲੱਗੀ ਇਹਨੂੰ?
ਮੈਂ ਇਹ ਤਾਂ ਤੋਤੇ ਨੂੰ ਨਹਾਉਣਾ।
ਇਹਨੂੰ ਜ਼ਿਆਦਾ ਕਾਹਲੀ ਨਹਾਉਣ ਦੀ ਲੱਗਦਾ ਆ। ਤੀਜਾ ਵੀ ਆ ਗਿਆ ਡਾਲਰ, ਨਹਾਉਣਾ ਤੂੰ ਵੀ ਡਾਲਰ?
ਮੈਕਸ ਆ ਜਾ।
ਮੈਕਸ, ਇੱਧਰ ਆ।
ਮੈਕਸ ਨੂੰ ਤੇ ਫੜਨਾ ਹੀ ਪੈਣਾ ਵਾ, ਇਹਨੇ ਨਹੀਂ ਆਉਣਾ ਇਦਾਂ।
ਮੈਂ ਪਾਣੀ ਚ ਹੱਥ ਪਾਵਾਂ?
ਥੋੜਾ ਜਿਹਾ ਪਾ ਲਾ, ਕੋਈ ਚੱਕਰ ਨਹੀਂ।
ਸਿੱਟ ਹੋ ਜਾ।
ਮੈਕਸ ਆਂਦਾ ਨਾ ਇਹ ਧੱਕਾ।
ਬਹਿ ਜਾ, ਬੈਠ ਇੱਥੇ।
ਇਹ ਨਹਾਉਣ ਤੇ ਬਿਲਕੁਲ ਵੀ ਐਗਰੀ ਨਹੀਂ ਹੈਗਾ ਨਹਾਉਣ ਦੇ ਮਾਮਲੇ ਦੇ ਵਿੱਚ।
ਬਹਿ ਬਹਿ।
ਉਹ ਫੇਰ ਉੱਧਰ ਚਲ ਗਿਆ। ਮੀਕੂ ਨੂੰ ਫੜੋ, ਉਹਨੇ ਡਿੱਗ ਪੈਣਾ ਵਾ।
ਹਾਂ, ਪ੍ਰੀ ਭੱਜ।
ਚਲੋ ਮੈਕਸ, ਡਾਊਨ ਹੋ ਜਾ।
ਡਾਊਨ, ਡਾਊਨ।
ਮੈਕਸ, ਬਹਿ।
ਇਹਨੂੰ ਨਵਾਉਣਾ ਤਾਂ ਬਹੁਤ ਵੱਡਾ ਇੱਕ ਉਹ ਆ, ਅਚੀਵਮੈਂਟ ਆ।
ਯਾਰ।
ਕਹਿੰਦਾ ਨਾ ਇਹ ਕੀ ਹੋਈ ਜਾਂਦਾ ਵਾ।
ਕੋਈ ਨਾ, ਤੇਰੀ ਵਾਰੀ।
ਉਦਾਂ ਕਹਿੰਦਾ ਮੈਨੂੰ ਕੋਈ ਖੇਡਦਾ ਨਹੀਂ, ਹੱਥ ਨਹੀਂ ਲਾਉਂਦਾ, ਤੇ ਹੁਣ ਵੇਖ ਕਿਦਾਂ ਦੁਆਲੇ ਹੋਏ ਪਾਣੀ ਲੈ ਕੇ।
ਜਾ ਸ਼ੈਂਪੂ ਲੈ ਕੇ ਆ ਜਾ ਕੇ। ਉਹ ਟ੍ਰੈਫਿਕ।
ਇਹਨੇ ਭੱਜਣ ਦੀ ਕੋਸ਼ਿਸ਼ ਕਰਨੀ, ਹੁਣ ਪਾਓ ਇਹਨੂੰ ਥੱਲੇ। ਮੈਕਸ
ਬਹਿ ਜਾ, ਬੈਠ, ਬਹਿ ਨਾ, ਸਿੱਟ ਹੋ ਜਾ।
ਹੋਰਾਂ ਹੋ ਜਾ। ਬਾਬੀ ਨੂੰ ਕਿੰਨਾ ਚਾਅ ਹੀ ਨਹਾਉਂਦਾ ਹੈ। ਤੇਰੀ ਵਾਰੀ ਆਉਣ ਲੱਗੀ ਆ, ਵਾਰੀ ਆ ਗਈ ਬੇਟਾ ਤੇਰੀ ਵੀ। ਆ ਪਾਣੀ ਦੇ ਕੋਲੇ ਮਰ ਜਾਣਾ। ਹਾਂ, ਇਹਦੇ ਥੋੜੇ ਹੋ ਗਈ ਸਫਾਈ ਮੈਕਸ ਦੀ। ਤੇਰੀ ਵਾਰੀ ਆਉਣ ਲੱਗੀ ਨਿੱਕੇ। ਬਹੁਤ ਜ਼ਿਆਦਾ ਨਹਾਉਂਦਾ, ਬਹੁਤ ਜ਼ਿਆਦਾ ਨਹਾਉਂਦਾ, ਬਹੁਤ ਜ਼ਿਆਦਾ ਨਹਾਉਂਦਾ। ਨਿੱਕੇ ਦੀ ਵਾਰੀ ਆ ਚਲੀ ਬਸ ਹੁਣ। ਮੈਕਸ ਦਾ ਨਹੀਂ ਨਹੀਂ, ਇਧਰ ਕਰੋ। ਹੋ ਗਿਆ ਇਹਨੂੰ ਇਹ ਕਰ ਬਣਾ ਲਿਆ ਮੈਕਸ ਦਾ ਬਣਾ ਆਇਆ ਚਿੱਟੇ। ਹੁਣ ਆ ਗਈ ਵਾਰੀ ਛੋਟੇ ਦੀ।
ਉਹ ਗਿਰ ਗਿਆ।
ਹੁਣ ਇਹਨੇ ਗਿਰਦਾ ਫਿਰਨਾ। ਲੈ ਲੈ ਲੈ, ਆ ਇਹ ਤਾਂ ਗੰਦਾ ਲੱਗਣ ਡਿਆ, ਡਰਾਇਰ ਮਾਰਿਆ ਵੇਖੀ ਸੋਹਣਾ। ਚਲੋ ਜੀ, ਹੁਣ ਵਾਰੀ ਆ ਗਈ ਆ।
ਗਰਮ ਨਾ, ਜ਼ਿਆਦਾ ਪਾਣੀ ਆ।
ਨਹੀਂ ਨਹੀਂ, ਠੀਕ ਹੈ, ਲੈ ਇੰਨਾ ਕੁ ਸਹੀ ਹੈ।
ਹੁਣ ਇਹਨੇ ਅੰਦਰ ਚੂਹਾ ਜਿਹਾ ਨਿਕਲ ਆਉਣਾ ਨਾ।
ਨੀਚੇ ਰੱਖ, ਉਹ ਲੈ ਕੇ ਆ ਡੋਂਗਾ ਜਿਹਾ ਪਾਣੀ ਵਾਲਾ, ਨਾਲੇ ਸੱਪ ਸ਼ੈਂਪੂ ਲਿਆ।
ਵੇਖੀ ਦੰਦੀ ਮਾਰਦਾ।
ਇਹ ਇਦਾਂ ਦਾ ਹੀ ਇਹਨੇ, ਦੇਖ ਲੈ ਕਿੱਡਾ ਕੁ ਨਿਕਲੇ।
ਲੈ, ਇਹਦੇ ਚੂਹਾ ਨਿਕਲ ਆਇਆ। ਇਹਦਾ ਭਰਮ ਭਾਈ ਜ਼ਿਆਦਾ ਨਾ ਵਾਲਾਂ ਦਾ। ਮੈਕਸੀ ਕਿਦਾਂ ਨਾ ਇਹ ਨਾ ਤੇਰੀ ਮਿੱਟੀ ਵਧੀਆ।
ਸਾਫ਼ ਕਰਨ ਲਈ।
ਇਹਦੇ ਹੱਥ 'ਚ ਮਾਰ ਜਾਣਾ ਮੋਟੀ ਦਾ ਹੈਗਾ।
ਕਰਦਾ ਨਹੀਂ।
ਇੱਕ ਉਹ ਪਿੱਛੇ ਸਾਫ਼ ਕਰ।
ਇਹ ਨਹੀਂ ਕਰਦਾ ਮੈਕਸ ਕਰਦਾ ਨਾ।
ਤੇ ਕਰਨ ਦਿਆਂ ਵਾ ਆ ਦੇ ਹੁਣੇ। ਯਾਰ, ਇਹਦੇ ਚ ਕੁਝ ਵੀ ਨਹੀਂ ਹੈਗਾ।
ਕੁਛ ਵੀ ਨਹੀਂ ਹੈਗਾ ਨਾ, ਖਾਲੀ ਵਿਚਾਰਾ ਉਹ। ਚੱਲ ਜਾਣ ਦੇ।
ਜਾ ਲੈਂਦੇ ਹੁਣ ਇਹਨੂੰ।
ਕਹਿੰਦੇ ਦੋ ਨੇ ਨਹਾ ਲਈ ਸੀ।
ਆ ਜਾ ਨਿੱਕ, ਤੁਸੀਂ ਉੱਧਰ ਹੀ ਹੋ।
ਚੱਲੀਏ ਪ੍ਰੀਤ ਫਿਰ ਕੱਪੜੇ ਲੈਣ ਤੇਰੇ ਕਿ ਥੋੜੀ ਸ਼ਾਮੀ ਚੱਲੀਏ? ਠੰਡਾ ਹੋ ਲੈਂਦੀ ਏ।
ਸ਼ਾਮ ਨੂੰ ਚੱਲਦੇ ਆ, ਧੁੱਪ ਬਹੁਤ ਆ।
ਆ ਚੱਕ ਲਾ ਸ਼ੈਂਪੂ, ਬਾਲਟੀ ਵੀ ਚੱਕ ਲਾ।
ਠੰਡਾ ਹੋ ਲੈਂਦੀ ਏ।
ਇਹਨੂੰ ਡਰਾਇਰ ਮਾਰ ਦੋ ਇੱਥੇ ਅੰਦਰ।
ਡਰਾਇਰ ਮਾਰੋ ਹੁਣ ਇਹਨੂੰ। ਹਾਂਜੀ, ਸੌਰੀ, ਹੋਏ ਨਹੀਂ ਤਿਆਰ ਹਜੇ?
ਮੈਂ ਤਾਂ ਹੋ ਗਿਆ, ਵਧੀਆ।
ਲੈ ਜਾਣਾ 10 ਮਿੰਟ ਲਈ ਆ ਤੇ ਤਿਆਰ ਇਦਾਂ ਨਾ ਜਿਹਦਾ ਵਿਆਹ ਚੱਲੇ ਹੁੰਦੇ।
ਵਿਆਹ ਤੇ ਪੈਂਟ ਪਾ ਕੇ ਜਾਈਦੀ ਆ।
ਕੋਈ ਪਤਾ ਲੱਗਦਾ ਤੇਰਾ ਕੀ ਪਾ ਜੇ ਤੂੰ। ਚਲੋ ਉੱਠੋ ਵੀਰ ਜੀ, ਕੀ ਹਾਲ ਜੋ? ਠੀਕ ਜੋ?
ਹਾਂਜੀ ਹਾਂਜੀ।
ਕਿੱਦਾਂ ਫਿਰ ਲੱਗਿਆ ਜੀਜੂ ਤੇਰਾ ਕਿ ਨਹੀਂ ਲੱਗਿਆ?
ਹਾਂ, ਲੱਗਿਆ ਹੋਇਆ।
ਤੈਨੂੰ ਟੀਵੀ ਚਾਹੀਦਾ ਬਸ ਹਨਾ।
ਨਹੀਂ ਨਹੀਂ।
ਚਾ ਫਿਰ ਲੈ ਕੇ ਆਈਏ ਕੱਪੜੇ ਤੇਰੇ ਕੱਲ ਵਾਸਤੇ। ਮੈਡਮ ਵੀ ਤਿਆਰ ਹੋ ਗਈ ਆ, ਚਲੋ ਫਿਰ ਤੁਰੀਏ।
ਸੋ ਗਾਇਜ਼, ਅਸੀਂ ਘਰੋਂ ਤੁਰ ਚੁੱਕੇ ਆ ਕੱਪੜੇ ਲੈਣ ਲਈ ਤੇ ਇਹ ਮੁੰਡੇ ਨੇ ਕਿਹਾ, ਕਹਿੰਦਾ ਮੈਨੂੰ ਵਧੀਆ ਜੀ ਲੈਣੀ ਆ ਪੈਂਟ ਸ਼ਰਟ ਜੋ ਮੈਨੂੰ ਸੋਹਣੀ ਲੱਗੇ। ਮੈਂ ਕਿਹਾ ਤੈਨੂੰ ਸਾਰੇ ਹੀ ਸੋਹਣੇ ਲੱਗਦੇ ਆ।
ਕਿੱਥੇ ਚੱਲੀਏ ਪਹਿਲਾਂ ਪਰ ਕਿੱਥੋਂ ਵੇਖੀਏ?
ਪਹਿਲਾਂ ਕਿੱਥੇ ਜੋ ਜ਼ੂਡੀਓ ਚੱਲੀਏ ਪਹਿਲਾਂ,
ਹਾਂਜੀ।
ਜ਼ੂਡੀਓ ਦਾ ਆ ਜਾਂਦੇ ਨਾ ਪਸੰਦ ਤੈਨੂੰ?
ਹਾਂਜੀ।
ਆ ਜਾਣਗੇ ਪਸੰਦ ਜ਼ੂਡੀਓ ਤੋਂ?
ਹਾਂਜੀ ਹਾਂਜੀ।
ਚੱਲ ਜੇ ਨਹੀਂ ਆਉਣਗੇ ਫਿਰ ਉਧਰ ਲੈ ਜਾਂਗੇ ਨਾ ਖਾਲਸਾ ਕਾਲਜ।
ਫਿਰ ਖਾਲਸਾ ਕਾਲਜ ਵਾਲੀ ਗਲੀ 'ਚ ਜਾਵਾਂਗੇ, then ਸੋਚਦੇ ਆ ਅੱਗੇ ਕੀ ਪਲਾਨ ਆ।
ਵੇਨੇ ਆ ਗਏ, ਹਜੇ ਤਾਂ ਕੋਈ ਪਲਾਨ ਨਹੀਂ ਹੈਗਾ ਐਸ ਸੱਚ। ਲੈਣੇ ਪਹਿਲਾਂ ਇਹਦੇ।
ਮੇਰੇ ਦਿਮਾਗ 'ਚ ਚੱਲ ਰਿਹਾ, ਮੈਂ ਦੱਸਣਾ ਨਹੀਂ ਹਲੇ।
ਅੱਛਾ, ਬਾਅਦ ਚ ਦੱਸਦੀ, ਪਹਿਲਾਂ ਇਹ ਵਾਲਾ ਤਾਂ ਕੰਪਲੀਟ ਕਰੀਏ, ਪਹਿਲਾਂ ਕੱਪੜੇ ਲਈਏ ਮੁੰਡੇ ਦੇ, ਫਿਰ ਦੇਖਦੇ ਕੀ ਕਰਦੇ ਕੀ ਨਹੀਂ।
ਹਾਂ,
ਸੋ ਅਸੀਂ ਨਿਕਲ ਚੁੱਕੇ ਹਾਂ ਅੰਮ੍ਰਿਤਸਰ ਵੱਲ ਨੂੰ। ਫਾਈਨਲੀ ਪਹੁੰਚ ਚੁੱਕੇ ਹਾਂ ਜ਼ੂਡੀਓ। ਚਲੋ ਚਲੋ, ਭੱਜੋ ਭੱਜੋ, ਵੇਖੋ ਉੱਤੇ ਜਾ ਕੇ।
ਨਹੀਂ ਕੋਈ ਪ੍ਰੋਬਲਮ।
ਚਲੋ ਸਿੱਧਾ ਹੁਣ ਕਿੱਥੇ? ਥਰਡ ਫਲੋਰ ਤੇ।
ਇਹ ਦੋ ਫਲੋਰ ਓਨਲੀ ਓਨਲੀ ਗਰਲਸ ਦੇ।
ਥਰਡ ਫਲੋਰ ਤੇ ਸਿੱਧਾ ਚੱਲੋ ਹੁਣ।
ਆ ਵੀ ਸੋਹਣੀ ਆ, ਸਟ੍ਰੇਟ ਫਿਟ।
ਵਧੀਆ ਇਹ ਵਾਲੀ ਹਨਾ, ਪਸੰਦ ਆ?
ਲੈਂਥ ਹੋਊਗੀ ਇਹਨੂੰ ਜ਼ਿਆਦਾ।
ਦੇਖ ਲਓ ਤੁਸੀਂ।
ਟਰਾਈ ਤੇ ਕਰ, ਕਿਹੜਾ ਸਾਈਜ਼ ਆਉਂਦਾ ਤੈਨੂੰ,
ਮੈਂ ਵੇਖ ਲਾ, ਤੈਨੂੰ ਕਿਹੜਾ ਸਾਈਜ਼ ਆਉਂਦਾ?
30 32 ਆ, 30 32 ਆ।
ਕਿੰਨਾ ਨੰਬਰ ਆਉਂਦਾ ਵਾ? 30 ਆ ਟਰਾਈ ਕਰ, 30 ਨੰਬਰ, ਫਿਰ ਤੇ ਉਹ ਵੇਖਾਂਗੇ ਨਾ ਆਪਾਂ। ਜਾਂ ਟਰਾਈ ਕਰਕੇ ਆ। ਆਹ ਸਾਹਮਣੇ ਆ ਟਰਾਇਲ ਰੂਮ। ਇਹ ਨਹੀਂ ਹੁੰਦਾ ਬਲੈਕ ਕਲਰ ਜਾਂ ਬਲੂ, ਕਿ ਇਹ ਪਸੰਦ ਹੈ ਇਹਨੂੰ?
ਨਹੀਂ, ਉਹ ਤਾਂ ਮੈਂ ਵੇਖ।
ਯੂਨੀਵਰਸਲ ਜੀ ਲੈ ਲੈ, ਜਾਂ ਬਲੂ ਜਾਂ ਬਲੈਕ ਹਨਾ।
ਖੁੱਲੀ ਆ ਕਿ ਸਹੀ ਆ?
ਸਹੀ ਆ।
ਚੱਕ ਸ਼ਰਟ।
ਖੁੱਲੀ ਤੇ ਨਹੀਂ ਨਾ ਹੈਗੀ?
ਨਾ ਨਾ।
ਬੈਲਟ ਦੀ ਲੋੜ ਤੇ ਨਹੀਂ?
ਨਾ, ਬੈਲਟ ਲਾ ਲੂੰਗਾ ਕੋਈ ਨਾ।
ਥੱਲਿਓ ਥੱਲਿਓ ਠੀਕ ਆ।
ਹਾਂਜੀ।
ਆਹ ਵਾਲੀ ਪਾ ਕੇ ਵੇਖ,
ਹੁਣ ਦੇਖ ਲੈ ਇਹ ਚ ਕਲਰ ਕਿਹੜਾ ਲੈਣਾ ਵਾ। 30 ਕਮਰ ਚ ਦੇਖ ਲੈ ਨਾ ਕੋਈ ਵੀ
ਆਹ ਵੀ ਪਾ ਕੇ ਵੇਖ ਲੈ,
ਆਹੀ ਆਹੀ ਆ ਨਾ।
ਪਾ ਕੇ ਦੇਖ ਲਾ।
ਆ ਜਾਣੀ ਆ, ਪਰ ਇੱਕ ਵਾਰੀ ਫਿਰ ਵੀ ਪਾ ਲਾ।
ਐਨੇ ਮੈਂ ਹੋਰ ਕੱਟਦੀ ਆ।
ਆਹ ਉਧਰ ਬੜੀਆ ਸੋਹਣੀ ਪਤਲੀ ਪਤਲੀ ਸ਼ਰਟਾਂ ਵਾ, ਦੇਖਿਓ।
ਇੱਕ ਇਹਨੂੰ ਬਲੈਕ ਵੀ ਪਾਉਣੀ ਆ।
ਕੱਲ ਪਾ ਕੇ ਜਾਣ ਵਾਸਤੇ ਵੇਖਨੇ ਕੋਈ ਨਾ ਕੋਈ। ਪੈਂਟ ਦੋ ਲੈਣੀ ਆ ਇਹਨੇ।
ਦੋ ਲੈ ਦਾਂਗੇ।
ਇਹ ਕਿੰਨੇ ਦੀ ਆ? 600 ਦੀ। ਮੈਂ ਤਾਂ ਆਹ ਵਾਲੀ ਕਹਿਣ ਡਿਆ ਵਾਂ। ਆਹ ਵੇਖ, ਹੈ ਵੀ ਬੜੀ ਸੌਫਟ ਜੀ ਆ।
ਆਹ ਅੱਧੀ ਬਾਹਾਂ ਦੀ ਆ।
ਇਹ ਵੀ 600 ਦੀ ਆ। ਮੇਰੇ ਤਾਂ ਆਹ ਲੈਣ ਦਾ ਇਰਾਦਾ। ਇੱਧਰ ਹੀ ਮਾੜਾ ਜਿਹਾ। ਮੈਂ ਕੀ ਸੋਚ ਰਿਹਾ ਵਾਂ, ਆਹ ਵਾਲੀ ਲੈ ਲਈਏ ਕੱਲ ਵਾਸਤੇ, ਵਕੇਸ਼ਨ ਵਾਸਤੇ।
ਹਾਂਜੀ, ਆਹੋ ਲੈ ਲੈਨੇ ਆ। ਐਨੇ ਮੈਂ ਹੋਰ ਦੇਖਦੀ
ਇਹ ਨਹੀਂ ਸਹੀ ਹਨਾ।
ਆਹ ਨਹੀਂ ਸਹੀ ਹੈਗੀ, ਜ਼ਿਆਦਾ ਹੀ ਖੁੱਲੀ ਹੈ।
ਗ੍ਰੇ ਲੈ ਲਾ ਫਿਰ ਆ ਹਨਾ, ਵਧੀਆ ਵਾ। ਮੈਨੂੰ ਤਾਂ ਆਹ ਪਸੰਦ ਹੈ। ਤੇ ਸਾਈਜ਼ ਵੇਖ, ਐਕਸਲ ਹੈਗਾ। ਸ਼ਰਟਾਂ ਵੇਖਣੀਆਂ ਇਹਨੇ
ਸ਼ਰਟਾਂ ਹੀ ਨਹੀਂ ਇਹਦੇ ਨਾਪ ਦੀਆਂ। ਹਾਫ ਬਾਜੂ ਦੀ ਲੈ।
ਤੇ ਟੀ ਸ਼ਰਟਾਂ ਲੈ ਦੇ ਸਗੋਂ। ਉਹ ਜਿਹੜੀ ਲੱਗੀ ਉਹ ਲੈ ਕੇ ਦਈਏ, ਬੜੀ ਸੋਹਣੀ ਲੱਗਣੀ।
ਤੁਹਾਡੇ ਨਾਲ ਦੀ ਲੈ ਦਾ।
ਇੱਕ ਇਹ ਲੈ ਦੇ ਤੇ ਇੱਕ ਉਹ ਫਰੰਟ ਵਾਲੀ।
ਇੱਕ ਬਲੈਕ ਵਾਲਾ ਤਿੰਨ ਲੈਣਾ ਤੇ ਨਾ।
ਆ ਇਹਨੂੰ ਆਣੀ ਨਹੀਂ ਨਾ।
ਆਹ ਵਾਲੀ ਦੇਖ ਜਿਹੜੀ, ਆਹ ਬੜੀ ਸੋਹਣੀ ਆ।
ਇੱਕ ਮਿੰਟ ਪਾ ਕੇ ਜਾ।
ਆਹ ਵੇਖ ਪ੍ਰੀਤ, ਸਹੀ ਹੈ ਨਾ ਪਲੇਨ?
ਇੱਕ ਆ ਪਾ ਕੇ।
ਇਹ ਕਿਹੜਾ ਵਾ? ਇਹ ਵੀ ਹਾਂ ਮੀਡੀਅਮ ਦੇ ਦੇ।
ਹਲਾ ਮੈਂ ਆ ਦੇਖਿਆ।
ਦੋਨੋਂ ਹੀ ਇੱਕ ਪਾ ਕੇ ਦਿਖਾ ਦੀ ਹਾਲੇ, ਫਿਰ ਦੂਜੀ ਪਾ ਕੇ ਦਿਖਾ ਦੀ। ਪਾ ਕੇ ਨਾ ਮੁੰਡਿਆਂ ਦੀ ਸੋਹਣੀ ਲੱਗਦੀ ਆ,
ਵੱਡੀ ਕਿੱਥੇ ਆ? ਪੂਰੀ ਫਿਟਿੰਗ ਆਈ ਆ।
ਸਹੀ ਹੈ ਫਿਰ।
ਹਾਂ,
ਮੁੰਡਿਆਂ ਦੇ ਸੋਹਣੀਆਂ ਲੱਗਦੀਆਂ ਨੇ।
ਠੀਕ ਆ।
ਤੈਨੂੰ ਪਸੰਦ ਨਹੀਂ ਆਈ?
ਨਾਲੇ ਪੂਰੀ ਫਿਟਿੰਗ ਦੀ ਆਈ। ਕੋਮਾ ਇੱਕ ਨਹੀਂ, ਪਿੱਛੇ ਨੂੰ ਘੁੰਮ।
ਤੇ ਦੂਜੀ ਵੀ ਪਾ ਕੇ ਵੇਖ ਦੋਨੋਂ।
ਆ ਵੀ ਬੜੀ ਫੱਬੀ ਆ।
ਦੋਨੇ ਵਧੀਆ ਨੇ।
ਇਹੋ ਹੀ ਕਰਦੀ ਆ ਫਾਈਨਲ ਦੋਵੇਂ ਨਾ। ਤੇ ਪੈਂਟ ਆਹ ਵਾਲੀ ਸਹੀ ਆ। ਹੋਰ ਵੇਖਣੀ ਪੈਂਟ ਕੋਈ?
ਨਾ ਨਾ, ਬਸ।
ਟਾਈਟ ਪੈਂਟਾਂ ਨੇ।
ਠੀਕ ਹੈ, ਨੋ ਆ ਹੀ ਜਾਣੀ। ਆ ਵੀ ਸੋਹਣੀ ਆ ਪੈਂਟ। ਆ ਜਿਹੜੀ ਲੱਗੀ ਆ ਵੀ ਸੋਹਣੀ ਆ ਪੈਂਟ।
ਨੀਚੋਂ ਟਾਈਟ ਹੀ ਹੈ।
ਪਤਾ ਹੀ ਤੇ ਆ।
ਠੀਕ ਆ ਫਿਰ।
ਠੀਕ ਹੈ, ਬਸ ਬਦਲਿਆ, ਚੱਲ ਚੇਂਜ ਕਰਿਆ।
ਖੋਲ ਗਿਆ।
ਆ ਟਾਈਟ ਆ ਹਨਾ।
ਇਹ ਤਾਂ ਟਾਈਟ ਹੈ ਜ਼ਿਆਦਾ। ਨਹੀਂ, ਇੱਥੋਂ ਇੱਕ ਹੀ ਜੀਨ ਠੀਕ ਹੈ ਨਾ, ਜਾਂ ਕਾਰਗੋ ਦੇਖ ਦਿੰਦੇ ਇੱਕ।
ਵੇਖੀ।
ਚੱਲ ਆਇਆ, ਉਹ ਐਂਡ ਤੇ ਲੱਗੇ ਆਹ ਸਾਹਮਣੇ ਵੀ ਲੱਗਿਆ ਸੋਹਣੇ ਪਜਾਮੇ ਦੀ ਆ ਇੱਕ ਚੀਜ਼ ਆ।
ਆਹ ਵਾਲੀ ਕੀ ਚੀਜ਼ ਆ? ਇਹ ਤਾਂ ਗਰਮ ਪਜਾਮੇ ਲੱਗਣ ਡਏ। ਇਹ ਤੇ ਪਹੁੰਚੇ ਦੂਜੇ ਆਣਾ, ਇਹ ਪਾ ਕੇ ਦੇਖ ਲੈ।
ਆ ਜਾਊਗਾ, ਪਾ ਕੇ ਦੇਖ। ਇਹ ਸ਼ਰਟ ਨਾਲ ਪਾ ਕੇ ਮੈਚਿੰਗ ਕਰਕੇ। ਜੋ ਟਾਈਟ
ਨਹੀਂ, ਸਹੀ 20 ਪਜਾਮਾ ਹੀ ਹੈ।
ਸਹੀ ਹੈ, ਇੰਨਾ ਕੁ ਸਹੀ ਆ, ਜ਼ਿਆਦਾ ਖੁੱਲਾ ਨਹੀਂ ਸਹੀ ਇਹਨੂੰ।
ਸਹੀ ਲੱਗਿਆ ਤੈਨੂੰ?
ਨਹੀਂ ਸਹੀ, ਚੱਲ ਰਹਿਣ ਦੇ ਫਿਰ।
ਆ ਜਾ ਫਿਰ, ਇੱਥੇ ਹੀ ਆ ਜਾ। ਆ ਕਰ, ਪਸੰਦ ਆਇਆ?
ਹੁਣ ਠੀਕ ਹੈ, ਹੁਣ ਤਾਂ ਨਹੀਂ ਨਾ ਟਾਈਟ?
ਹਲਾ ਟਾਇਟ ਸੀਗੀ ਦੋ ਪੈਰਾਂ।
ਬਸ ਠੀਕ ਹੈ, ਅਭੀ ਲੈ ਆ। ਸੋ ਗਾਇਸ, ਅਸੀਂ ਜ਼ੂਡੀਓ ਤੋਂ ਆ ਚੁੱਕੇ ਹਾਂ। मैंने नहीं कुछ भी लिया, इन्हों दोनों ने लिया।
ਅੱਛਾ, ਜਿਹੜੀ ਜੁੱਤੀ ਲਿੱਤੀ ਉਹ।
और ਨਹੀਂ, ਮੈਂ ਲਿੱਤਾ
ਫੜੀ ਗਈ। ਉਹਨੇ ਖੋਲਤਾ ਹੀ ਰਾਤ ਜਿਹੜੀ ਜੁੱਤੀ ਲਈ ਆ, ਹੁਣ ਦੱਸ ਉਹਨੂੰ ਦੇ ਜਵਾਬ।
ਯਾਰ, ਮੈਂ ਕਦੋਂ ਲਿੱਤੀ ਆ? ਝੂਠ ਮਾਰਨ ਦਾ
ਮੈਂ ਵੀ ਇੱਕ ਸ਼ਰਟ ਲਈ ਕਾਗਜ਼ ਜਿੱਡੀ ਪਤਲੀ ਜੀ ਆ, ਗੱਲਾਂ ਕਰਦੇ ਆਪ ਜੀ। ਜੁੱਤੀ ਤੇਰਾ ਰੇਟ ਵੇਖਾ ਕਿੰਨਾ ਵਾ? ਉਹਨੇ ਵੇਖ ਲਾ, ਸੱਚਾਈ ਦੱਸਦਾ ਹੀ। ਪ੍ਰੀਤ ਨੇ ਕੀ ਲਿਆ ਵਾ ਸੱਚ, ਕਿੰਨੀਆਂ ਲਈਆਂ?
ਯਾਰ ਮੇਰੀ।
ਮੈਂ ਇੱਕ ਪੈਂਟ ਲਿੱਤੀ ਆ, ਇੱਕ ਪਜਾਮਾ ਟਾਈਪ ਲਿੱਤਾ ਹੈ ਤੇ ਦੋ ਅੱਧੀਆਂ ਵਾਲੀ।
ਹਾਂ, ਅੱਛਾ, ਤੇ ਹੁਣ ਭੁੱਖ ਲੱਗੀ ਆ?
ਭੁੱਖ ਤਾਂ ਲੱਗੀ ਹੈ।
ਚਾ ਤੈਨੂੰ ਖਵਾਉਣੇ ਵਾ। ਤੇ ਆ ਮੈਡਮ ਵੀ ਹਜੇ ਬਿਮਾਰ ਜੋ, ਅੱਜ ਸਵੇਰੇ ਗਲੂਕੋਜ਼ ਲੱਗੇ ਆ ਤੇ ਫੇਰ ਬਾਹਰ ਤੋਂ ਖਾਣ ਨੂੰ ਫਿਰਦੇ ਆ, ਤੈਨੂੰ ਨਹੀਂ ਖਵਾਉਣਾ। ਅੱਖਾਂ ਤੇ ਪੱਟੀ ਬੰਨ ਲਾ ਤੇ ਨੱਕ 'ਚ ਭਾਵੇਂ ਰੂੰ ਹੈ ਨਹੀਂ ਆ, ਪਰ ਦੇ ਦੇਣਾ ਸੀ। ਠੀਕ ਆ, ਚਲੋ ਕੀ ਖਾਣਾ ਹੈ? ਖਾਏਗਾ ਬਰਗਰ? ਖਵਾ ਦਈਏ ਤੈਨੂੰ?
ਹਾਂਜੀ।
ਰਣਜੀਤ ਐਵੇਂ ਨੂੰ ਚੱਲੇ ਆਣਾ ਵੀ ਬਲੌਗ, ਉੱਥੋਂ ਖਵਾ ਦਿੰਦੇ। ਚਲੋ ਫਿਰ
ਸੋ ਗਾਇਜ਼, ਅਸੀਂ ਘਰੇ ਜਾ ਰਹੇ ਸੀ, ਬਟ ਸਾਨੂੰ ਰਸਤੇ 'ਚ ਯਾਦ ਆਇਆ ਕਿ ਸਾਨੂੰ ਕੈਂਪਿੰਗ ਲਈ ਥੋੜਾ ਸਮਾਨ ਚਾਹੀਦਾ ਸੀ, ਜਿਹੜਾ ਸਾਡੇ ਕੋਲ ਹੈ ਨਹੀਂਗਾ। ਅਸੀਂ ਹੁਣ ਅਲਫਾ 1 'ਚ DIY ਆਏ ਹਾਂ। ਹੁਣ ਵੇਖਦੇ ਹਾਂ ਕੁਛ ਜਿਹੜਾ ਸਾਡਾ ਰਹਿੰਦਾ, ਉਹ ਲੈਂਦੇ ਹਾਂ।
ਆਪਾਂ ਲੈਣਾ ਵਾ ਚੌਪਿੰਗ ਬੋਰਡ ਇੱਕ ਲੈ ਲਿਆ ਨਾ, ਤੇ ਇਹਨੇ ਆ ਹੋਰ ਕੀ ਯਾਦ ਕਰ ਕੁਛ ਨਾ ਕੁਛ ਜਿਹੜੇ ਆਪਾਂ ਲੋੜ ਪਵੇ।
ਹਾਂ, ਵੇਖਦੇ ਹਾਂ ਫਿਰ।
ਇੱਕ ਨਾ ਆਪਾਂ ਚਾਕੂ ਜਿਹਾ ਵੱਡਾ ਲੈਣਾ ਵਾ।
ਉਹੀ ਕਿਹਾ।
ਹੈਗਾ ਆਪਣੇ ਕੋਲ ਤੇ ਉਹ ਲਦਾਖ ਵਾਲਾ।
ਹੈਗਾ ਵੱਡਾ? ਓਕੇ, ਚੌਪਿੰਗ ਬੋਰਡ ਹੀ ਵੇਖਣਾ ਫਿਰ ਆਪਾਂ ਲੈਂਦੇ ਆ। ਆ ਕੀ ਕੁਛ ਲੱਗਿਆ ਇੱਥੇ ਵੇਖ।
ਕੋਈ ਆਪਣੇ ਕੰਮ ਨੂੰ।
ਕਿੰਨੇ ਦਾ? 290 ਦਾ। ਕੰਮ ਤੇ ਲੈ ਆਵਾਂਗੇ ਕਿਸੇ ਨਾ ਕਿਸੇ।
ਯਾਰ, ਪਰ ਮੇਰਾ ਬੜਾ ਦਿਲ ਕਰਨ ਡਿਆ ਮੈਕਸ ਵਾਸਤੇ।
ਆਹ ਲੈ ਲਓ।
ਮੈਕਸ ਵਾਸਤੇ ਵਧੀਆ ਉੱਦਾਂ ਸੋਹਣੀ ਚੀਜ਼ ਆ ਉਹ ਜਿਹੜੀ 200 ਵਾਲੀ ਆ ਨਾ, ਉਹ
ਹਾਂ।
ਜ਼ਿਆਦਾ ਵੱਡਾ ਹੋ ਜਾਣਾ ਵਿਚਾਰੇ ਨੂੰ। ਤੂੰ ਹੀ ਪਾ ਲਾ।
ਨਹੀਂ, ਸਹੀ ਹੈ ਯਾਰ।
ਨਹੀਂ, ਵੱਡਾ ਤਾਂ ਨਹੀਂ ਹੁੰਦਾ।
ਇੱਕ ਆ ਵੀ ਹਲਕੀ ਆ ਥੋੜੀ, ਆ ਦੇਖਦੇ ਆ।
ਹੋਰ ਇਹਨਾਂ 'ਚ ਤੇ ਕਿਸੇ ਚੀਜ਼ ਦੀ ਲੋੜ ਨਹੀਂ ਆਪਾਂ ਨੂੰ ਅਜੇ। ਮੈਟ ਇੱਥੇ ਇਹ ਕਿੱਥੇ ਲਾਉਣਾ ਵਾ?
ਜਿੱਦਾਂ ਉਹ ਰਾਤੀ ਦੇਖਿਆ ਨਹੀਂ ਸੀ ਆਪਾਂ, ਉਹ ਟੈਂਟ ਲਾ ਕੇ ਅੱਗੇ।
ਕਿੰਨੇ ਦਾ ਵਾ ਇਹ? ਕੋਸਟਲੀ ਹੋਣਾ ਕਾਫੀ ਮੈਨੂੰ ਲੱਗਦਾ।
ਹੂੰ।
ਚਲ ਕੋਈ ਨਾ, ਵੇਹਨੇ ਆ, ਆਨਲਾਈਨ ਸਸਤੇ ਮਿਲ ਜਾਂਦੇ ਆ।
ਕਿੰਨਾ ਖਲਾਰਾ ਪਾਇਆ ਇਹਨਾਂ ਨੇ ਆਣਾ ਇੱਥੇ ਬੈਗਾਂ ਦਾ ਵੇਖੋ। ਸੋ ਫਾਈਨਲੀ DIY ਤੋਂ ਕਰਕੇ ਸ਼ਾਪਿੰਗ ਅਸੀਂ ਨਿਕਲ ਚੁੱਕੇ ਹਾਂ ਘਰਾਂ ਵੱਲ ਨੂੰ। ਤੇ ਹਾਂਜੀ ਮੈਡਮ ਜੀ, ਕੀ ਲਿਆਂਦਾ ਫਿਰ DIY ਤੋਂ ਵਿਖਾਓ। ਕੌਣ ਵਿਖਾਊ? ਪ੍ਰੀਤ ਵਿਖਾਊਗਾ।
ਮੈਂ ਦਿਖਾਣਾ
ਚਲ
ਪ੍ਰੀਤ ਵਿਖਾਉਂਦਾ।
ਆ ਚੋਪਿੰਗ ਬੋਰਡ ਆ।
ਦਿਖਾ ਕੀ ਕੀ ਲਿਆਂਦਾ। ਚੌਪਿੰਗ ਬੋਰਡ ਸਬਜ਼ੀਆਂ ਕੱਟਣ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੈਨੂੰ ਸਾਰਾ ਪਤਾ ਗੇ।
ਆਹ ਰੱਸੀ ਆ।
ਇਹ ਤੇ ਕਿਹਨੂੰ ਬੰਨਣਾ, ਇਹਦੇ ਨਾਲ ਕਿਹਨੂੰ ਬੰਨਣਾ ਵਾ?
ਇਹ ਨਾ
ਇਹ ਤੇ ਬੰਨਣੀ ਵਾਲੀ ਹੋਈ ਓਦਾਂ।
ਕੈਂਚੀ ਆ, ਤੁਹਾਨੂੰ ਪਤਾ ਹੀ ਹੋਊਗਾ ਸਾਰਿਆਂ ਨੂੰ।
ਕੈਂਚੀ ਲਿਆਂਦੀ ਆ, ਹੋਰ ਕੀ ਲਿਆਂਦਾ ਫਿਰ?
ਆਹ ਕੀ ਆ?
ਇਹ ਮੈਂ ਬਰਸ ਪਾਉਣ ਨੂੰ ਲੈ ਕੇ ਆਈ।
ਬਰਸ਼ ਪਾਉਣ ਵਾਸਤੇ।
ਅੱਛਾ, ਬ੍ਰਸ਼ ਦਾ ਸਟੈਂਡ ਜਾਂ ਮਤਲਬ।
ਹਾਂਜੀ, ਤੇ ਆ ਸਾਡੇ ਛੋਟੇ ਡੌਗ ਦੀ ਸੰਗਲੀ ਆ।
ਕਿਹਦੀ, ਮੀਕੂ ਦੀ?
ਹਾਂਜੀ।
ਅੱਛਾ, ਇਹ ਵੀ ਲਿਆਂਦੀ ਆ।
ਹਾਂਜੀ।
ਦਿਖਾ, ਇਹ ਤਾਂ ਲਾਗੇ ਕਰਕੇ ਵਿਖਾ।
ਆ ਦੇਖੋ।
ਅੱਛਾ, ਇਹ ਸਿਰਫ ਗਲੇ 'ਚ ਪੈਣੀ ਆ ਨਾ, ਕੋਈ ਉਹ ਨਹੀਂ ਆ, ਰੱਸੀ ਵਾਸਤੇ ਨਹੀਂ ਹੈਗੀ ਮਤਲਬ।
ਹਾਂ, ਤੇ ਆਹ ਕੀ ਆ?
ਇਹ ਪਤਾ ਆਪਾਂ ਕੁਛ ਆਇਲੀ ਵਗੈਰਾ ਬਣਾਉਣਾ ਹੋਵੇ, ਉਹਨੂੰ ਆਪਾਂ ਮਿਕਸ ਕਰਨ ਵਾਸਤੇ।
ਅੱਛਾ, ਤੁਸੀਂ ਸੁਣ ਲਿਆ, ਓਲੀਓ ਵਾਸਤੇ ਆ। ਆਹਾ।
ਪਤਾ ਨਹੀਂ ਇਹਦੇ।
ਖਾਣਾ ਕੁਛ ਹੁਣ ਕੇ ਚੱਲੀਏ ਘਰੇ?
ਨਾ ਬਸ ਹੁਣ ਚੱਲਦੇ ਆ ਘਰਾਂ ਨੂੰ।
ਚੱਲੀਏ ਘਰਾਂ ਨੂੰ ਤੇ ਕਰਦੇ ਆ ਕੱਲ ਦੀ ਤਿਆਰੀ।
ਹਾਂਜੀ।
ਕੱਲ ਕਰਨੀ ਆਪਾਂ ਕੈਂਪਿੰਗ ਤੇ ਵੇਖੋ ਕਿੱਦਾਂ ਦਾ ਹੁੰਦਾ ਮਾਹੌਲ ਚੱਲ ਉੱਥੇ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਸਾਰਾ ਦਿਨ ਕੈਂਪਿੰਗ ਕਰਨੀ ਆ, ਮਤਲਬ ਕਿ ਬ੍ਰੇਕਫਾਸਟ ਵੀ ਉੱਥੇ ਆ ਤੇ ਲੰਚ ਵੀ ਤੇ ਡਿਨਰ ਵੀ ਆਪਣਾ ਉੱਥੇ, ਤੇ ਉਸ ਤੋਂ ਬਾਅਦ ਅਸੀਂ ਪੈਕਅਪ ਕਰਕੇ ਆਵਾਂਗੇ ਘਰਾਂ ਵੱਲ ਨੂੰ। ਠੀਕ ਹੈ, ਬੋਲਣਾ ਚਾਹੋਗੇ ਕੁਛ ਤੁਸੀਂ ਹੁਣ?
ਮੈਂ ਇਹੀ ਕਹਿਣਾ ਚਾਹੂੰਗੀ, ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼।
ਚਲੋ ਮਿਲਦੇ ਹਾਂ ਤੁਹਾਨੂੰ ਹੁਣ ਘਰੇ ਜਾ ਕੇ।
ਨੋ, ਨਹੀਂ, ਨੋ ਮੈਕਸ, ਨੋ, ਨਹੀਂ ਮੇਰੀ ਕੁਕੀ। ਹਾਏ ਹਾਏ, ਗੁੱਸਾ ਨਹੀਂ, ਗੁੱਸਾ ਨਹੀਂ, ਗੁੱਸਾ ਨਹੀਂ, ਸੌਰੀ ਮੈਕਸ, ਨੋ।
ਗੁੱਸਾ ਹੋ ਗਿਆ ਮੇਰਾ ਤੁਹਾਡਾ ਮੈਕਸ ਨੂੰ ਆਂਦਾ ਤੂੰ ਕਿਉਂ ਅੱਗੇ ਆਉਣਾ ਵਾ।
ਕਹਿੰਦੇ ਹਾਂ, ਹਾਏ ਹਾਏ, ਲੜਦਾ ਪਿਆ ਦੇਖ ਲਈ
ਸੋ ਫਾਈਨਲੀ ਘਰੇ ਪਹੁੰਚ ਚੁੱਕੇ ਆ ਅਸੀਂ।
ਮੀਕੂ। ਸੋ ਗਾਇਸ, ਅਸੀਂ ਘਰੇ ਆ ਚੁੱਕੇ ਆ, ਸਮਾਨ ਲਿਆਂਦਾ ਵਾ ਤੇ ਮਿਲਦੇ ਹਾਂ ਹੁਣ ਤੁਹਾਨੂੰ ਕੱਲ ਕੈਂਪਿੰਗ ਟਾਈਮ। ਤੇ ਹੁਣ ਅਸੀਂ ਕਰਨ ਲੱਗੇ ਆ ਕੈਂਪਿੰਗ ਦੀ ਤਿਆਰੀ। ਮਿਲਦੇ ਆ ਕੱਲ ਦੇ ਵਲੌਗ 'ਚ। ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ please. Bye. So guys, ਭੁੱਲ ਗਈ ਸੀਗੀ ਮੈਂ ਮੀਕੂ ਲਈ ਆ ਲੈ ਕੇ ਆਈ ਸੀ ਬੰਨਣ ਵਾਸਤੇ। ਬੰਨਦੇ ਤਾਂ ਬਿੱਲੀਆਂ ਦੇ ਹੁੰਦੇ ਆ, ਕੈਟ ਦੀ ਮਤਲਬ ਫੋਟੋ ਲੱਗੀ ਆ, ਪਰ ਮੈਂ ਮੀਕੂ ਵਾਸਤੇ ਲੈ ਕੇ ਆਈ, ਮੈਂ ਭੁੱਲ ਗਈ। ਹੁਣ ਮੈਨੂੰ ਬੰਨਦੀ ਆ। ਨੋ ਕਰ ਮੈਕਸ, ਨੋ ਕਰ। ਸੋ ਗਾਇਸ, ਮੀਕੂ ਦੇ ਤਾਂ ਵਾਲ ਹੀ ਇੰਨੇ ਆ, ਦਿੰਦਾ ਹੀ ਨਹੀਂ ਹੈਗਾ। ਕੀਚੂ ਜੀ ਦੇ ਵਾਲ ਹੀ ਬਣੇ ਨੇ, ਕੀਚੂ ਜੀ ਦੇ ਵਾਲ ਹੀ ਬਣੇ। ਚਲੋ ਗਾਇਸ, ਠੀਕ ਹੈ, ਬਾਏ, ਗੁੱਡ ਨਾਈਟ।